ਆਹ ਜਿਹੜੀ ਚੀਜ਼ ਆ, ਉਹ ਬੜੀ ਸ਼ਾਨਦਾਰ ਆ ਆਹ ਵਾਲੀ, ਹੈਨਾ?
ਹੂੰ।
ਮਿਲੋ।
Hello guys.
ਆਹ ਦੇ ਵਿੱਚ ਖੜੇ ਆ ਤੇ Panga ਪੈ ਗਿਆ ਬਹੁਤ ਤਗੜਾ। ਆਹ ਦੇਖੋ, ਆਹ ਇੰਜਣ ਦਾ ਹੁੰਦਾ ਨਾ, ਆਹੀ ਮੇਨ ਟੁੱਟ ਕੇ ਤੇ ਆਹ ਦੇਖੋ ਬਾਹਰ ਆ ਗਿਆ। ਹੁਣ ਇੱਥੇ ਬੈਠੇ ਹੋਏ ਆ ਤੇ ਵੇਟ ਕਰ ਰਹੇ ਆ ਸੋਨੂ ਦਾ। ਇਹ ਆ ਵੇਰਕਾ, ਵੇ- ਵੇਰਕਾ ਇਹ ਸਾਡੇ ਕਾਲਜ ਟਾਈਮ ਦੀ ਜਗ੍ਹਾ ਤੇ ਉਦਾਂ ਦੀ ਉਦਾਂ ਹੀ ਐ। ਇੱਦਾਂ ਦੇਖੋ, ਖੁੱਲੀਆਂ ਕੁਰਸੀਆਂ, ਜਿੱਦਾਂ ਮਰਜ਼ੀ ਆ ਕੇ ਬਹਿ ਜਾਓ।
ਹਾਂਜੀ ਭਾਜੀ, ਕੁਝ ਦਿਖਦਾ ਪਿਆ? ਦਿਖ ਰਿਹਾ ਹੁਣ?
ਉਹ ਪੱਗਾਂ ਨਹੀਂ ਨਾ ਲਗਾਉਂਦੇ, ਫਿਰ ਤ- ਤੋਲੀਏ ਲਾ ਦਿੰਦੇ ਨੇ।
ਨਹੀਂ, ਇਹ ਸੰਨੀ ਦਾ ਤੌਲੀਆ ਤੇ।
ਹਾਂ, ਤੇ ਆਹ ਜਿਹੜੇ ਰੋਡ ਤੇ ਜਾ ਰਹੇ ਆ, ਇਹ ਸਾਡੇ ਕਾਲਜ ਦੀ ਬੈਕ ਸਾਈਡ ਵਾਲਾ ਰੋਡ ਹੈ ਤੇ ਇਹ ਪਿੰਡਾਂ ਨੂੰ ਲੰਘਦਾ ਇਹ ਵਾਲਾ ਰਸਤਾ, ਤੇ ਉਹ ਜਿਹੜਾ ਪਿਛਲਾ ਰਸਤਾ ਸੀ ਉਹ ਨਵੇਂ ਸ਼ਹਿਰ ਨੂੰ ਜਾਂਦਾ। ਤੇ ਆਂਦੇ ਹੋਏ ਨਾ ਅਸੀਂ ਤੁਹਾਨੂੰ ਕਾਲਜ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਜਲਦੀ ਆ ਕੇ ਤਾਂ ਕਾਲਜ ਦਿਖਾਵਾਂਗੇ, ਠੀਕ ਹੈ
ਠੀਕ।
ਨਾ? ਫੜੀ।
ਨੰਨੇ ਸਿੱਧਾ ਆਇਆ ਮਿੰਦਾ।
ਹਾਂਜੀ, ਤੇ ਹੁਣ ਕਰਮਵੀਰ ਕੋਲ ਆਏ ਸੀ ਅਸੀਂ ਤੇ ਰਾਹ ਦੇ ਵਿੱਚ ਵੀਡੀਓ ਤਾਂ ਨਹੀਂ ਬਣਾਈ ਵੀ ਰਾਹ ਦੇ ਵਿੱਚ ਅਸੀਂ ਥੋੜਾ ਤੰਗ ਹੋ ਗਏ ਸੀਗੇ ਤੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸੀ, ਤਾਂ ਕਰਕੇ ਫਿਰ ਬਣਾਈ ਨਹੀਂ ਵੀਡੀਓ। ਤੇ ਹੁਣ ਇੱਥੇ ਆਏ ਆ, ਖਾ ਪੀ ਲਿਆ, ਚਾਹ ਪਾਣੀ ਪੀ ਲਿਆ ਤੇ ਹੁਣ ਆਪਾਂ ਕਮਰੇ 'ਚ ਖੜੇ ਆ ਆਲੀਸ਼ਾਨ ਦੇ ਵਿੱਚ ਤੇ ਇੱਧਰ ਮਿਲੋ।
Hello guys.
ਹਾਂ, ਤੇ ਵੈਸੇ ਤੇਰੇ ਬਾਰੇ ਵੈਸੇ ਮੇਰੇ ਕਾਫੀ ਰਿਸ਼ਤੇਦਾਰਾਂ ਨੂੰ ਪਤਾ, ਸਾਰੇ ਜ਼ਿਆਦਾਤਰ ਰਿਸ਼ਤੇਦਾਰਾਂ ਨੂੰ ਪਤਾ ਵੀ ਹਾਂ ਇੱਦਾਂ ਦਾ ਮੁੰਡਾ ਭਰਾ ਬਣਿਆ ਹੋਇਆ, ਭਰਾ ਆ, ਤੇ ਜਾਣਦੇ ਆ ਤੈਨੂੰ ਕਾਫੀ ਜਣੇ।
ਹਾਂ ਹਾਂ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ, ਠੀਕ ਆ।
ਤੁਸੀਂ ਵੀ ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਤੇ
ਫੋਟੋ ਖਿੱਚ ਕੇ ਆਈ ਹੈ ਮੈਂ।
ਤੇ ਆਪਾਂ ਇੱਕ ਵਾਰੀ ਕਮਰੇ ਵੱਲ ਵੀ ਨਿਗਾਹ ਮਾਰ, ਕੈਮਰਾ ਮਾਰ ਦਈਏ, ਹੈਨਾ?
ਹੂੰ।
ਘੈਂਟ ਬਣਿਆ ਨਾ ਮਨਪ੍ਰੀਤ?
ਹਾਂ, ਬਹੁਤ ਸੋਹਣਾ ਬਣਿਆ।
ਉਹ ਫੋਟੋਆਂ ਲੱਗੀਆਂ ਹੋਈਆਂ। ਨੰਨੂ ਪੂਰੀ ਮਸਤ ਹੋਈ ਪਈ ਹੈ।
ਹੂੰ।
ਆਹੋ, ਬਾਹਰ ਪੀਂਘ ਲੱਗੀ ਹੋਈ ਨਾ, ਪੀਂਘ ਝੂਟਦੀ ਪਈ ਨੰਨੂ।
ਹਾਂ, ਝੂਲੇ ਤੇ ਝੂਟਦੀ ਪਈ ਸੀ।
ਹਾਂ, ਸੋਹਣਾ ਨਾ ਕਮਰਾ, ਐਦਾਂ ਦਾ ਹੀ ਬਣਵਾਈਏ।
ਬਹੁਤ ਸੋਹਣਾ ਬਣਿਆ। ਹਾਂ ਹਾਂ, ਕਿਉਂ ਨਹੀਂ।
ਸਹੀ ਗੱਲ ਆ। ਆਹ ਚੀਜ਼ ਹੈ, ਬਾ- ਬਾਕੀ ਤਾਂ ਆਪਣੇ ਬਣੇ ਹੋਏ ਆ, ਵਾਲਪੇਪਰ ਲੱਗੇ ਆ। ਆਹ ਜਿਹੜੀ ਚੀਜ਼ ਆ ਉਹ ਬੜੀ ਸ਼ਾਨਦਾਰ ਆ ਆਹ ਵਾਲੀ, ਹੈਨਾ?
ਹੂੰ।
ਆਹ ਘੈਂਟ ਲੱਗਦੀ ਆ ਆਹ ਚੀਜ਼। ਚਲਾਇਆ ਬਾਹਰ।
ਚਲ।
ਤੇ ਹੁਣ ਅਸੀਂ ਲੇਟ ਹੋ ਰਹੇ ਆ ਤੇ ਫਟਾਫਟ ਨਿਕਲਣਾ ਜਾਂ ਪੀਂਘ।
ਸਾਢੇ ਛੇ ਹੋ ਗਏ।
ਓਏ ਹੋਏ, ਕੀ ਬਾਤ ਹੈ! ਹੈਂ, ਨਹੀਂ ਜਾਣਾ?
ਨਹੀਂ,
ਹਨੇਰਾ ਹੋਇਆ ਨਾ ਕਾਕੇ, ਰਸਤੇ 'ਚ ਫੜ ਲੈਣਾ ਆਪਾਂ ਨੂੰ ਕਿਸੇ ਨੇ।
ਰਾਤ ਨੂੰ ਚੱਲਾਂਗੇ।
ਦੇਖੀ, ਇਹ ਤਾਂ ਪੂਰੀ ਮਸਤ ਹੋਈ ਪਈ ਹੈ।
ਇਹਨੂੰ ਫੈਕਟਰੀ ਦਿਖਾਉਣੇ ਹੁਣ ਜਾ ਕੇ
ਰਾਤ ਨੂੰ ਚੱਲਾਂਗੇ।
ਹੈਂ, ਆਹੋ ਚੱਲ
ਜਾਂਦੇ ਹੋਏ।
ਰਾਤ ਨੂੰ ਚੱਲਾਂਗੇ।
ਕੋਈ ਗੱਲ ਨਹੀਂ, ਹੁਣ ਰਾਤ ਪੈ ਹੀ ਜਾਣੀ, ਤੈਨੂੰ ਹਨੇਰੇ 'ਚ ਹੀ ਲੈ ਕੇ ਜਾਣਾ ਤੈਨੂੰ।
ਆਹ ਦੇਖ ਕਿੱਥੇ ਤੇਰਾ? ਅੱਛਾ, ਉਹ ਡੱਬਾ ਦੇਖ ਲਾ, ਸਬਰ ਨਹੀਂ ਕੀਤਾ, ਇੱਥੇ ਹੀ ਖੋਲ ਲਿਆ ਇਹਨੇ, ਦੇਖ ਲਾ।
ਖੋਲੋ।
ਹੈਲੋ, ਉਹ ਦੇਖ ਗਾਰਡਨ ਹੈ ਨਾ।
ਖੋਲ ਖੋਲ ਚਾਚੂ।
ਆ ਦੇਖੋ, ਸ਼ੇਪ ਕਿੰਨੀ ਸੋਹਣੀ ਬਣੀ ਹੋਈ ਹੈ ਇਹਦੀ।
ਹਾਂ, ਉਹ ਦੇਖੋ ਨੰਨੂ, ਉਧਰ ਦੇਖ, ਇੱਧਰ ਆ ਕੇ ਦੇਖ, ਇੱਧਰ ਆ ਕੇ, ਉੱਥੇ ਹੋ ਕੇ ਦੇਖ,
ਆਹ ਦੇਖ, ਸ਼ੇਪ ਕਿੰਨੀ ਸੋਹਣੀ ਬਣੀ।
ਇੱਧਰ ਦੀ ਆ ਜਾ, ਅੱਗੇ ਦੀ ਆ ਜਾ ਫਿਰ, ਇੱਧਰੋਂ ਦੀ ਇੱਧਰੋਂ ਦੀ ਦੇਖ।
ਉਧਰੋਂ ਦੀ ਆ ਜਾ। ਆਹ ਦੇਖੀ,
ਉਧਰ ਦੇਖੋ ਪਾਪਾ, ਇਹ ਕਿੱਦਾਂ ਹੋ ਜਾਏ।
ਆ ਦੇਖੀ ਕਿੰਨੇ ਸੋਹਣੇ ਲੱਗਦੇ ਨਾ।
ਕਿੰਨੀ ਸੋਹਣੀ ਸ਼ੇਪ ਬਣੀ ਹੈ ਨਾ।
ਸੂਰਜ ਯਾਰ ਢਲਣ ਵਾਲਾ ਬਾਈ, ਸੂਰਜ ਲਾਲ ਹੋ ਗਿਆ।
ਹਾਂ, ਚਲੋ ਯਾਰ, ਚਲੋ।
ਮੈਂ ਕਿਹਾ
ਯਾਰ ਨਹੀਂ, ਆਨੇ ਜਲਦੀ ਚਲੋ।
ਕੀ ਲੈ, ਇਹਨੂੰ ਭਰਾਵਾ ਰਹਿਣ ਦੀ ਪਈ ਹੋਈ, ਇਹਨੂੰ ਕੋਈ ਨਹੀਂ, ਇਹਨੂੰ ਛੱਡ ਜਾਂਗੇ ਕਿਸੇ ਦਿਨ ਇੱਥੇ।
ਚੱਲ
ਇੱਥੇ ਰਹਿ ਲੇਗਾ ਚਾਚੂ ਕੋ ਹੈ?
ਨਹੀਂ, ਜਦੋਂ ਤੁਸੀਂ ਰੁਕੇ ਉਦੋਂ।
ਦੇਖੀ ਆ ਗੱਡੀਆਂ ਆਹ ਤਾਂ ਆਪਣੀ ਆ ਨਾ।
ਆ ਆਪਣੀ ਆ, ਆ ਮੁੰਡਾ ਹੈਪੀ ਉਹਨਾਂ ਦੀ ਹੈ ਇੱਕ ਦੀ।
ਅੱਛਾ ਅੱਛਾ, ਇਹਦਾ ਲੱਗੇ ਹੋਏ ਕੰਮ ਕਿ ਕਿੱਦਾਂ?
ਹਾਂ ਹਾਂ, ਅੰਦਰ ਚੱਲਦਾ ਕੰਮ।
ਅੱਛਾ, ਚੱਲਦਾ ਕੰਮ, ਠੀਕ ਆ। ਆਹੋ
ਇਹ ਸੰਮੀਆਂ ਲੱਗੀਆਂ।
ਆਹੋ, ਮੈਨੂੰ ਵੀ ਅੱਜ ਕੱਲ੍ਹ ਸ਼ੌਂਕ ਜਾਗਿਆ ਹੋਇਆ ਬੂਟੇ। ਮੈਂ ਹੁਣ ਫੇਰ ਤਿੰਨ ਗਮਲੇ ਲਿਆ ਕੇ ਛੱਡ ਕੇ ਆਇਆ ਘਰੇ, ਨੌ ਦਸ ਹੋ ਗਏ ਆ, ਤਿੰਨ ਅੱਜ ਲੈ ਕੇ ਆਇਆ।
ਹਾਂ
ਤੇ ਹੁਣ ਹੌਲੀ ਹੌਲੀ ਮੈਂ ਕਿਹਾ ਪਹਿਲਾਂ ਦੇਖ ਲਈਏ ਕੀ ਚੱਲਦਾ ਪ੍ਰੋਗਰਾਮ ਕਿੱਦਾਂ ਹੈ ਨਾ।
ਹਾਂ,
ਆਹੋ, ਉਹ ਆ ਗਈ ਓਏ।
ਸੰਮੀ।
ਅੱਛਾ, ਮੌਸਮੀ ਆ, ਹਰੀ ਆ ਨਾ ਹਲੇ।
ਹਾਂ, ਇੱਧਰ ਅੰਬ ਅੰਬ।
ਹੂੰ, ਅੱਛਾ, ਅੰਬ ਦਾ ਲਾਤਾ ਹੈ। ਇਹਨੂੰ ਕਿੰਨੇ ਸਾਲ ਲੱਗਣੇ ਆ?
ਹਾਂ, ਲੱਗੇ ਉਹਦੇ ਲੱਗ ਗਏ।
ਅੱਛਾ, ਲੱਗ ਕੇ ਹੋਇਆ। ਹਾਂ, ਠੀਕ ਆ, ਠੀਕ ਆ।
ਹਾਈਬ੍ਰਿਡ ਹੈ ਨਾ, ਛੋਟੇ ਨੂੰ ਲੱਗ ਜਾਣੇ ਆ।
ਹੂੰ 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 ਅੱਛਾ, ਮੌਸਮੀ ਪਹਿਲਾਂ ਇਦਾਂ ਆਉਂਦੀ ਹੈ, ਇਹ ਪੱਕੂਗੀ ਫੇਰ ਇਹ ਹੋਊਗੀ ਹੈ ਪੀਲੀ।
ਹਾਂ ਹਾਂ, ਮਹੀਨਾ ਕੁ ਲੱਗਣਾ ਪੱਕਣ ਦੇ।
ਠੀਕ ਆ, ਠੀਕ ਆ। ਕਿੰਨਾ ਕੁ ਖਰਚਾ ਆ ਗਿਆ ਹੋਣਾ ਗਾਰਡਨ ਤੇ ਹੁਣ ਤੱਕ?
ਗਾਰਡਨ ਦੇ ਇੱਕੋ ਵਾਰੀ ਖਰਚਾ ਨਹੀਂ ਹੁੰਦਾ, ਹੌਲੀ ਹੌਲੀ ਚੱਲਦੇ ਜਾਂਦਾ।
ਹੌਲੀ ਹੌਲੀ ਚੱਲਦਾ ਨਾ। ਹਾਂ, ਉਹੀ ਆ, ਸਹੀ ਆ।
ਪਹਿਲੇ ਬੂਟੇ ਲੱਗਣ ਤੋਂ ਬਾਅਦ ਫਿਰ।
ਹੂੰ, ਨਾਮ ਨੂੰ ਪਤਾ ਇਹਨਾਂ ਦੇ ਜਿਹੜੇ ਜਿਹੜੇ ਪੌਦੇ ਲਾਏ ਆ?
ਆਹੋ, ਆਹ ਤਾਂ ਦੂਜੀ ਆ, ਕੀ ਕਹਿੰਦੇ ਹੁੰਦੇ ਆ, ਚਾਂਦਨੀ, ਮਿੰਨੀ ਚਾਂਦਨੀ, ਮਿੰਨੀ ਚਾਂਦਨੀ।
ਹਾਂ, ਜਿਹੜੀ ਆ ਚਾਂਦਨੀ, ਹਾਂ, ਡਬਲ ਚਾਂਦਨੀ, ਡਬਲ ਚਾਂਦਨੀ ਪਤਾ ਨਹੀਂ ਕਹਿੰਦਾ ਹੁੰਦਾ।
ਆਹ ਚੀਲ ਆ, ਮਿੰਨੀ ਚਾਂਦਨੀ ਆ, ਚੀਲ ਆ ਤੇ
ਅੱਛਾ, ਮਿਨੀ ਚਾਂਦਨੀ। ਹਾਂ, ਆਹ ਕਿਹੜਾ ਆ?
ਚੀਲ।
ਚੀਲ।
ਇਹਦਾ ਠੰਡ ਦਾ ਦਰਖਤ ਆ।
ਅੱਛਾ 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 ਅੱਛਾ।
ਤੇ ਆਪਣਾ
ਹੂੰ,
ਆਹ ਤਾਂ ਗੁਰੂ ਉਹ ਦੂਜਾ ਕਹਿੰਦੇ ਸੀ ਵਿੱਦਿਆ ਬੜੀ ਦਾ ਬੂਟਾ। ਇਹ ਥੋੜਾ ਇਹ ਇੰਗਲਿਸ਼ ਹੈ, ਦੇਸੀ ਨਹੀਂ ਹੈਗਾ।
ਆਹੋ, ਵਿੱਦਿਆ ਬਣਾ। ਅੱਛਾ, ਇੰਗਲਿਸ਼ ਹੈ।
ਇੱਕ ਦੇਸੀ ਬੂਟਾ ਹੁੰਦਾ, ਉਹ ਇੱਦਾਂ ਹੁੰਦਾ।
ਆਹੋ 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 ਆਹੋ।
ਇਹਦੀ ਸ਼ੇਪ ਸ਼ੂਪ ਆਪਣੇ ਆਪ ਬਹੁਤ ਵਧੀਆ, ਇੱਦਾਂ ਦਰਖਤ ਜਿਹਾ ਬਣ ਜਾਂਦਾ।
ਹਾਂ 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 ਹਾਂ, ਸਹੀ ਗੱਲ ਆ। ਆਹ ਕੀ ਚੀਜ਼ ਆ?
ਇਹ ਉਹ ਬੋਲ ਵਾਲਾ ਜਿਹੜਾ ਬੂਟਾ ਹੁੰਦਾ।
ਇਹ ਬਣਦਾ ਹੀ ਇਦਾਂ ਆ ਕਿ ਆਪ ਕਟਾਈ ਕਰਨੀ ਪੈਂਦੀ ਨਾ?
ਹਾਂ, ਨਹੀਂ, ਇਹਦਾ ਇਹਦਾ ਇਹ ਕਰਨੀ ਪੈਂਦੀ ਇਹਦੀ, ਹਲੇ ਕਰਨੀ ਹੈ ਇਹ। ਹੁਣ ਉਹਨੇ ਸ਼ੇਪ ਸ਼ੂਪ ਦੇ ਦਿੱਤੀ, ਹਲੇ ਰਾਫ ਵਾ, ਤਿਆਰ ਹੋ ਜਾਣਾ ਹਲੇ।
ਸਮਝ ਗਿਆ, ਸਮਝ ਗਿਆ। ਹੂੰ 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 ਹੂੰ। ਵਧੀਆ ਯਾਰ।
ਆਹ ਇੱਦਾਂ ਹੀ ਵਿੱਚ ਪੌਦਾ, ਇਹ ਦਰਖਤ ਜਿਹਾ ਬਣ ਜਾਣਾ ਇੱਦਾਂ ਇੱਦਾਂ।
ਅੱਛਾ, ਵੈਸੇ ਹੀ ਸਜਾਵਟ ਵਾਸਤੇ ਹੀ ਹੈ ਵੀ।
ਇਹਦੇ ਇੱਦਾਂ ਨਾ ਇਹਦੇ ਸਟੈਪ ਬਣੀ ਜਾਣੇ ਇੱਦਾਂ ਉੱਪਰ ਤੱਕ ਜਾਣਾ।
ਆਹੋ ਆਹੋ ਯਾਰ, ਸਟੈਪ ਬਣੇ ਹੋਏ ਆ ਹਨਾ, ਇੱਕ ਦੋ ਤਿੰਨ ਚਾਰ।
ਆਹ ਸਟੈਪ ਬਣਦੇ ਪਏ ਨਾ, ਇਹ ਉੱਪਰ ਤੱਕ ਜਾਣਾ, ਇਹ ਲੰਬਾ ਬਹੁਤ ਜਾਂਦਾ ਹੈ।
ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਵਧੀਆ। ਇਹ ਬੰਦੇ
ਇਹ ਉਹ ਮਾਲੀ।
ਕੀ ਬੁਲਾਉਂਦੇ ਹੁੰਦੇ ਆ ਫੋਨ ਕਰਕੇ?
ਹਾਂ, ਹਰ ਨਹੀਂ ਹਰ ਸੰਡੇ ਆਉਣੇ ਆ।
ਅੱਛਾ, ਆਪੇ ਹੀ ਆਉਂਦਾ।
ਹਰ ਸੰਡੇ ਆਉਣਾ ਆ।
ਅੱਛਾ ਅੱਛਾ।
ਇਹਨੇ ਤਿਆਰ ਤੂਰ ਕੀਤਾ ਸਾਰਾ। ਆਹ ਕਟਿੰਗ ਕੁਟਿੰਗ, ਹਾਂ, ਆਹ ਕਟਿੰਗ ਕੁਟਿੰਗ ਸਾਰੀ ਕਰਦੇ।
ਤੇ ਪੈਸੇ ਮਹੀਨੇ ਦੇ ਲੈਂਦਾ ਇਹ? ਮਹੀਨੇ ਦੇ ਹਿਸਾਬ ਨਾਲ? ਅੱਛਾ ਅੱਛਾ, ਸਹੀ ਸਹੀ ਸਹੀ।
ਹੁਣ ਜਿੱਦਾਂ ਆਹ ਬਾਰ ਇਹਨੇ ਬਣਾਤੀ ਹੈ ਨਾ, ਹੈਜ ਬਣਾਤੀ ਆ।
ਹੂੰ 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 ਹੂੰ।
ਆਹ ਉੱਪਰ ਇਹਨੇ ਹੁਣ ਇੱਦਾਂ ਟੋਕਰੀਆਂ ਜਿਹੀਆਂ ਬਣਾ ਲਈਆਂ।
ਅੱਛਾ ਅੱਛਾ ਅੱਛਾ, ਸਹੀ ਹੈ, ਸਹੀ।
ਇਹਦੇ ਵੀ ਉੱਪਰ, ਇਹਦੇ ਉੱਪਰ ਇਹਨੇ ਥੱਲੇ ਸ਼ੇਪ ਦੇਤੀ ਆ। ਉੱਪਰ ਹੁਣ ਕੱਟਣਾ ਨਹੀਂ, ਇਹਦੀ ਉੱਪਰ ਟੋਕਰੀ ਜਿਹੀ ਇੱਦਾਂ ਛਤਰੀ ਬਣਾਉਣੀ ਆ।
ਹੂੰ। ਅੱਛਾ ਅੱਛਾ ਅੱਛਾ।
ਜਿੱਦਾਂ ਉਧਰ ਉਹ ਸ਼ੇਪ ਬਣਾਈ ਹੋਈ ਨਾ, ਉਹੀ ਵਾਲਾ ਸੇਮ ਪੌਦਾ ਹੈ। ਗੋਲਡਨ ਸਾਈਪਰਸ ਕਹਿੰਦੇ ਇਹਨੂੰ ਸ਼ਾਇਦ।
ਹੂੰ। ਠੀਕ ਆ, ਠੀਕ ਆ, ਠੀਕ ਆ। ਹਾਂਜੀ, ਤੇ ਹੁਣ ਰਾਹ ਦੇ ਵਿੱਚ ਖੜੇ ਆ ਤੇ Panga ਪੈ ਗਿਆ ਬਹੁਤ ਤਗੜਾ। ਆਹ ਦੇਖੋ, ਆਹ ਇੰਜਣ ਦਾ ਹੁੰਦਾ ਨਾ, ਆਹੀ ਮੇਨ ਟੁੱਟ ਕੇ ਤੇ ਆਹ ਦੇਖੋ ਬਾਹਰ ਆ ਗਿਆ, ਆ ਸਾਰੀ ਟੁੱਟ ਗਈ ਹੈ।
ਸਰਵਿਸ ਕਰਵਾਈ ਨਾ ਤਾਂ
ਆ ਸਰਵਿਸ ਕਰਵਾਈ ਹੈ ਇਹਦੀ ਤਾਜੀ ਤਾਜੀ ਮੋਟਰਸਾਈਕਲ ਦੀ। ਮਹਿੰਗਾ ਪੈ ਗਿਆ ਅੱਜ ਮੋਟਰਸਾਈਕਲ ਤੇ ਆਣਾ।
ਸੈੱਟ ਕਰਵਾਇਆ।
ਹੋਰ ਯਾਰ, ਬੜਾ ਕੰਮ ਖਰਾਬ ਹੋ ਗਿਆ। ਹੁਣ ਫਿਲੌਰ ਅੱਡੇ ਤੇ ਖੜੇ ਆ ਅਸੀਂ ਰਸਤੇ ਦੇ ਵਿੱਚ। ਆਹ ਦੇਖੋ ਫਿਲੌਰ ਬਿਲਕੁਲ ਅੱਡੇ ਤੇ। ਸ਼ੁਕਰ ਹੈ ਇੱਥੇ ਆ ਕੇ ਟੁੱਟੀ ਹੈ, ਪਿੱਛੇ ਨਹੀਂ ਟੁੱਟ ਗਈ। ਪਿੱਛੇ ਹਨੇਰਾ ਸੀਗਾ ਨਾਲੇ ਪਿੰਡਾਂ, ਉੱਥੇ ਬਹੁਤ ਔਖਾ ਹੋ ਜਾਣਾ ਸੀਗਾ ਆਪਾਂ ਨੂੰ ਕਿ ਨਹੀਂ ਹੋ।
ਮੇਰੀ ਚੱਪਲ ਖੁੱਲ ਗਈ। ਮੇਰੀ ਚੱਪਲ ਖੁੱਲ ਗਈ ਖੁੱਲ
ਹੋਰ ਬੜੀ ਜ਼ੋਰ ਨਾਲ ਆਵਾਜ਼ ਆਉਣ ਲੱਗੀ, ਮੈਂ ਕਿਹਾ ਪਤਾ ਨਹੀਂ ਕੀ ਚੱਕਰ ਪੈ ਗਿਆ, ਆਵਾਜ਼ ਕਾਹਦੀ ਆ ਰਹੀ ਹੈ। ਉਹ ਦੇਖਿਆ ਇੱਕ ਪੇਚ ਜਿਹਾ, ਆਹ ਦੇਖੋ, ਆਹ ਟੁੱਟ ਗਿਆ ਨਾ ਜਦੋਂ ਆਹ ਟੁੱਟ ਕੇ ਡਿੱਗਿਆ, ਪਿੱਛੇ ਵੀ ਇੱਕ ਪੁਰਜਾ ਡਿੱਗਿਆ, ਉੱਥੇ ਡਿੱਗਿਆ ਪਿੱਛੇ, ਤੇ ਤਾਂ ਪਤਾ ਲੱਗਿਆ ਕਿ ਹਾਂ
ਐ ਕੁਛ ਹੈ ਡਿੱਗਿਆ ਹੈ ਨਾ ਨੀਚੇ ਤਾਂ ਪਤਾ ਲੱਗਿਆ।
ਸਾਡਾ ਤੇਰੇ ਆ।
ਇਹ ਗੱਲ ਆ ਯਾਰ। ਆਹ ਮੇਨ ਜਿਹੜਾ ਪਾਰਟ ਹੈ ਇਹੀ ਟੁੱਟ ਗਿਆ। ਚੇਨ ਜੀ ਹੁੰਦੀ ਹੈ ਇਹਦੇ ਅੰਦਰ, ਚੇਨ ਉਹੀ ਟੁੱਟ ਗਈ ਆ। ਦੇਖੋ,
ਟੁੱਟ ਗਈ ਚੇਨ।
ਮਤਲਬ ਚੇਨ ਨਹੀਂ ਟੁੱਟ ਗਈ, ਮਤਲਬ ਇਹਦਾ ਉਹ ਕਵਰ ਜਿਹਾ ਟੁੱਟ ਗਿਆ। ਹੁਣ ਇਹਦੀ ਆਵਾਜ਼ ਆਉਂਦੀ, ਜਦੋਂ ਚੱਲਦਾ ਨਾ ਆਵਾਜ਼ ਆਉਂਦੀ ਹੈ।
ਹੁਣ ਨੀ ਚੱਲੇਗਾ। ਉਦੋਂ ਤੇ ਇਹਦੇ ਨਾਲ ਖੜਕਾ ਕਰਦਾ ਸੀ, ਕੀ ਪਤਾ ਏਦਾਂ ਚੱਲ ਹੀ ਜਾਵੇ।
ਪਤਾ ਨਹੀਂ ਨਾ ਏਦਾਂ ਯਾਰ, ਇੱਧਰ ਹੋ ਜਾ, ਤਾਂ ਪਤਾ ਨਹੀਂ ਨਾ ਹੈਗਾ।
ਕਵਰ ਨਹੀਂ ਹੈ, ਚਲਾ ਕੇ ਵੇਖ ਲਓ।
ਹਾਂਜੀ, ਤੇ ਹੁਣ ਇੱਥੇ ਬੈਠੇ ਹੋਏ ਆ ਤੇ ਵੇਟ ਕਰ ਰਹੇ ਆ ਸੋਨੂ ਦਾ। ਤੇ ਇਹ ਆ ਵੇਰਕਾ, ਵੇ- ਵੇਰਕਾ ਇਹ ਸਾਡੇ ਕਾਲਜ ਟਾਈਮ ਦੀ ਜਗ੍ਹਾ ਤੇ ਉੱਦਾਂ ਦੀ ਉੱਦਾਂ ਹੀ ਐ।
ਨਾ ਪੇਟ ਦਰਦ ਹੁੰਦਾ ਹੈ।
ਇੱਦਾਂ ਦੇਖੋ ਖੁੱਲੀਆਂ ਕੁਰਸੀਆਂ, ਜਿੱਦਾਂ ਮਰਜ਼ੀ ਆ ਕੇ ਬਹਿ ਜਾਓ। ਤੇ ਇੱਥੋਂ ਅਸੀਂ ਖੀਰ ਖਾਂਦੇ ਹੁੰਦੇ ਸੀ ਜ਼ਿਆਦਾ। ਮਨਪ੍ਰੀਤ, ਖੀਰ ਖਾ ਕੇ ਜਾਣੀ ਇੱਥੋਂ ਹਮੇਸ਼ਾ ਹੀ।
ਅੱਛਾ।
ਹੋਰ ਕੀ, ਜਿੱਦਾਂ ਮਰਜ਼ੀ ਇੱਥੇ ਬੈਠੋ, ਘੁੰਮੋ ਫਿਰੋ, ਉੱਦਾਂ ਹੀ ਉੱਦਾਂ ਹੀ ਬਣੀ ਹੋਈ ਹੈ। ਤੇ ਹੁਣ ਇੱਥੇ ਵੇਟ ਕਰ ਰਹੇ ਆ, ਰਾਤ ਦਾ ਟਾਈਮ ਆ, ਪਤਾ ਨਹੀਂ ਕਦੋਂ ਆਉਣਾ ਸੋਨੂ ਨੇ ਕਦੋਂ ਨਹੀਂ। ਇਹ ਲੇਸ ਕਿੱਥੋਂ ਲਏ ਆ?
ਉਹਨੇ ਦਿੱਤੇ ਅਜੇ ਨੇ।
ਅੱਛਾ, ਅਜੇ ਨੇ ਦਿੱਤੇ। ਠੀਕ ਹੈ।
ਹੈ ਹੈ
ਹੂੰ। ਅਸੀਂ ਜਦੋਂ ਪਲੱਸ ਟੂ ਚ ਸੀ ਨਾ,
ਹਾਂ,
ਅਸੀਂ ਨਾ ਮੁੰਡੇ ਤੋਂ ਇਹ ਲੇਜ਼ ਬਣਾਏ ਮੰਗਵਾਏ ਹਨਾ। ਹੂੰ ਤੇ ਉਹ ਲੈ ਕੇ ਆਇਆ, ਮੈਂ ਤੇ ਸੁਖਪ੍ਰੀਤ ਖਾਣ ਲੱਗੀ। ਜਦੋਂ ਮੈਂ ਪਹਿਲੀ ਬਾਈਟ ਲਈ ਨਾ, ਮੈਂ ਸੁਖਪ੍ਰੀਤ ਲੱਗਦਾ ਦੇਸੀ ਘਿਓ ਚ ਤਲੇ ਨੇ। ਹੱਸਣ ਲੱਗ ਗਈ ਉਹ, ਸਾਰੇ ਹੱਸਣ ਲੱਗ ਗਏ।
ਲਓ ਜੀ, ਮੰਨੀ ਵੀ ਆ ਗਿਆ ਇੱਧਰ ਤੇ ਮਨਪ੍ਰੀਤ ਨੂੰ ਮਨਪ੍ਰੀਤ ਦਾ ਫੋਨ ਆਇਆ ਹੋਇਆ। ਮਨਪ੍ਰੀਤ ਨੂੰ ਮਨਪ੍ਰੀਤ ਦਾ ਫੋਨ ਆਇਆ। ਤੇ ਇੱਧਰ ਆ ਵੇਖੋ, ਆ ਸ਼ਿਗਲੇ ਆ ਦੇ ਸ਼ਿਗਲੇ ਵਿਚਾਰੇ ਇੰਨੀ ਰਾਤ ਨੂੰ ਲੈਣ ਆਏ ਆ।
ਪਹਿਲੀ ਵਾਰੀ ਏਦਾਂ ਮੋਟਰਸਾਈਕਲ ਦਾ ਦਿੱਤਾ ਕਿ ਏਦਾਂ ਹੁੰਦਾ ਆ, ਪਹਿਲੀ ਵਾਰ ਦੇਖਿਆ ਮੈਂ।
ਹੋਰ ਯਾਰ, ਹੋਰ ਯਾਰ,
ਕੋਈ ਨਾ ਕੋਈ ਨਾ, ਲਾਈਫ 'ਚ ਏਦਾਂ ਹੋਣਾ ਚਾਹੀਦਾ ਇੱਕ ਅੱਧੀ
ਸਹੀ ਗੱਲ ਆ। ਹੁਣ ਲੱਤ ਲਾ ਕੇ ਲੈ ਕੇ ਜਾਣੀ ਹੈ।
ਐਡਵੈਂਚਰ ਕਰਨਾ ਚਾਹੀਦਾ, ਐਡਵੈਂਚਰ ਕਰਨਾ ਚਾਹੀਦਾ ਕੋਈ।
ਹਾਂ ਚਲੋ ਚਲੋ, ਧਿਆਨ ਨਾਲ ਹੌਲੀ ਹੌਲੀ ਚੱਲੋ।
ਦੋ
ਕੀ ਕਹਿੰਦਾ, ਤੁਹਾਡੇ ਨਾਲ ਨਾਲ ਜਾਣਾ।
ਉਹ ਉਡਾਂਦੇ ਲੈ ਕੇ ਜਾਂਦੇ, ਤੁਹਾਨੂੰ ਪਤਾ, ਤੁਹਾਨੂੰ ਪਤਾ ਹੈ, ਇੱਕ ਮਿੰਟ ਨਹੀਂ ਰੁਕ ਸਕਦੇ ਉਹ। ਨਾਲ ਨਾਲ ਜਾਂਦੇ ਹੋਏ ਘਰੇ ਪਹੁੰਚ ਜਾਣਾ ਉਹਨਾਂ ਨੇ। ਹਾਂਜੀ ਭਾਜੀ, ਕੁਝ ਦਿਖਦਾ ਪਿਆ? ਦਿਖ ਰਿਹਾ ਹੁਣ? ਇੱਧਰ ਦਿਖਦਾ ਪਿਆ ਸਾਫ? ਹੁਣ ਵੀ ਨਹੀਂ ਦਿਖ, ਲਾਈਟ ਪੈ ਰਹੀ ਨਾ। ਪਹਿਲਾਂ ਕਿੱਦਾਂ ਲੱਗਦਾ ਪਿਆ ਸੀ? ਹਾਂ।
ਸਿਮਰਨ ਦੀ।
ਨੰਨੂ ਦੀ ਸਹੇਲੀ ਜਿਹੜੀ ਹੈ ਸਿਮਰਨ, ਉਹ ਅੱਜ ਅਸੀਂ ਗਏ ਨਾ ਤੇ ਉਹ ਉੱਥੇ ਰੋਣ ਲੱਗ ਪਈ, ਕਹਿੰਦੀ ਨੰਨੂ ਨੂੰ ਕਿਉਂ ਨਹੀਂ ਲੈ ਕੇ ਆਏ, ਨੰਨੂ ਨੂੰ ਕਿਉਂ ਨਹੀਂ ਲੈ ਕੇ ਆਏ?
ਅੱਛਾ
ਕਹਿੰਦੀ ਨੰਨੂ ਪਿੱਛੇ ਗੱਡੀ ਜਾਂਦੀ ਪਈ ਏ। ਹੈਂ,
ਅੱਛਾ, ਹਾਂਜੀ। ਤੇ ਮੰਮੀ ਹੁਣੀ ਹੁਣ ਆਏ ਨੇ ਉੱਥੋਂ ਮੰਨੀ ਦੇ ਸਹੁਰਿਆਂ ਦੇ ਕੋਲੋਂ, ਤੇ ਆਹ ਦੇਖੋ, ਸਪੈਸ਼ਲ ਘਿਓ ਭੇਜਿਆ ਮੰਨੀ ਵਾਸਤੇ, ਦੇਸੀ ਘਿਓ ਘਰ ਦਾ ਬਣਿਆ, ਸ਼ੁੱਧ ਦੇਸੀ ਘੀ ਹੈ।
ਘਰ ਮੱਝ ਨੀ ਸੂਈ ਉਹਨਾਂ ਦੀ, ਮੱਝ ਸੂਈ ਏ।
ਅੱਛਾ
ਦੁੱਧ ਭੇਜਿਆ, ਘਿਓ ਭੇਜਿਆ, ਮਨੀ ਵਾਸਤੇ ਪਕੌੜੇ ਭੇਜੇ ਨੇ, ਨੰਨੂ ਵਾਸਤੇ ਉਹ ਭੇਜਿਆ, ਕੀ ਹੈ ਆ ਚੋਕਲੇਟਾਂ ਨੰਨੂ
ਅੱਛਾ, ਹਾਂ, ਆ ਚੋਕਲੇਟਾਂ ਦਾ ਡੱਬਾ, ਚੋਕਲੇਟਾਂ, ਹਾਂ, ਚੋਕਲੇਟਾਂ ਦਾ ਡੱਬਾ ਪੈਕਟ ਹੈ। ਤੇ ਇਹ ਆਇਆ ਆਹੋ, ਤੇ ਇਹ ਵੀ ਛੱਲਾ ਆਇਆ।
ਬਾਹਰੋਂ ਆਈਆਂ।
ਇਹ ਬਾਹਰ ਗਏ ਸੀਗੇ। ਕੌਣ ਗਿਆ ਸੀਗਾ?
ਉਹ ਭਾਜੀ ਗਿਆ ਸੀ ਤੇਰਾ
ਭਾਜੀ ਗਿਆ ਜੀ, ਹਾਂ। ਅੱਛਾ, ਇਹ ਮੰਨੀ ਦਾ ਸਾਂਢੂ, ਮੰਨੀ ਦੇ ਸਾਂਢੂ ਸਾਹਿਬ, ਉਹ ਗਏ ਸੀ ਬਾਹਰ ਤੇ ਉਹ ਲੈ ਕੇ ਆਏ ਉੱਥੋਂ। ਤੇ ਇਹ ਚੋਕਲੇਟ ਦਾ ਡੱਬਾ ਇਹ ਨੰਨੂ ਵਾਸਤੇ ਮਿਲਿਆ।
ਨੰਨੂ
ਤੇ ਇੱਧਰ ਸੂਟ ਵੀ ਚੱਕ ਲਿਆਏ ਨੇ ਮੰਮੀ, ਆਹ ਸੂਟ ਦਿੱਤੇ ਹੁਣ। ਇਹ ਕਿਹਦਾ ਹੁਣ?
ਡੈਡੀ ਦਾ।
ਡੈਡੀ ਦਾ ਤੇ ਮੰਮੀ ਦਾ। ਅੱਛਾ, ਵੈਰੀ ਗੁੱਡ।
ਅਸੀਂ ਤੇ ਉਹ ਕੁੜੀ ਬਿਮਾਰ ਸੀ ਤਾਂ ਗਏ ਸੀ।
ਹਾਂ, ਕੁੜੀ ਬਿਮਾਰ ਸੀਗੀ, ਹਾਂਜੀ। ਠੀਕ ਹੈ ਹੁਣ, ਕਿੱਦਾਂ ਤਬੀਅਤ?
ਹਜੇ ਤੇ ਵਿਚਾਰੀ ਏਦਾਂ ਹੀ ਮੰਜੀ ਤੇ ਪਈ, ਕਮਜ਼ੋਰ ਜ਼ਿਆਦਾ ਹੋ ਗਈ, ਹਜੇ ਕੁਛ ਖਾ ਨਹੀਂ ਰਹੀ।
ਕਿਉਂ, ਕੀ ਗੱਲ, ਕਮਜ਼ੋਰੀ ਹੋ ਗਈ ਜ਼ਿਆਦਾ?
ਦੇਖੋ ਕੀ
ਅੱਛਾ,
ਏਸੀ ਚਲਾ।
ਹੈ ਚਾਚੂ ਨੂੰ ਕਹੀ ਹੈ ਕੀ ਹੈ, ਕਿੱਥੋਂ ਆਇਆ ਦੱਸੀ ਚਾਚੂ ਨੂੰ ਬ- ਕਿਹਾ ਕਿ ਆ
ਕੀ
ਚਾਚੀ ਨੇ ਭੇਜਿਆ ਘਿਓ।
ਕੀ ਹਾਲ ਹੈ ਉਹਦਾ ਕੁੜੀ ਦਾ?
ਹੈ। ਨੰਨੂ, ਕੀ ਕਹਿ ਰਿਹਾ ਸੀ ਤੂੰ ਚਾਚੂ ਨੂੰ?
ਕਿ ਤੇਰੀ ਕਹਿੰਦੀ ਤੇਰੀ ਵਹੁਟੀ ਨੇ ਘਿਓ ਭੇਜਿਆ।
ਘਿਓ, ਤੇਰੀ ਵਹੁਟੀ ਨੇ ਪਕੌੜੇ ਤੇ ਘਿਓ ਭੇਜਿਆ ਹੈ ਮੰਨੀ।
ਤੇਰੇ ਵਾਸਤੇ ਹੋਊਗਾ ਨਾ, ਮੈਂ ਮੈਂ ਰੱਖ ਲਿਆ।
ਉਹ ਅੱਛਾ,
ਮੈਂ ਰੱਖ ਲੈਣਾ, ਕਹਿੰਦੀ ਤੇਰੇ ਵਾਸਤੇ ਭੇਜਿਆ।
ਇੱਧਰ ਤਾਂ ਦੇ ਮੇਰੇ ਵਾਸਤੇ ਇੰਨਾ ਵੱਡਾ
ਇਹ ਕਿਹਨੇ ਭੇਜਿਆ?
ਹਮ।
ਚਾਚੀ ਨੇ।
ਉਹ ਅੱਛਾ ਜੀ,
ਉਹ ਲੈ ਕੇ ਆਇਆ ਈ।
ਮਾਸ਼ਾਅੱਲਾ।
ਤੇ ਇੱਧਰ ਅਸੀਂ ਅੱਜ ਗਏ ਸੀ ਕਰਮਵੀਰ ਉਹਨਾਂ ਕੋਲ ਤੇ ਉਹਨਾਂ ਨੇ ਸਾਰੇ ਕੱਪੜੇ ਕੁਪੜੇ ਦਿੱਤੇ ਨੇ।
ਵਿਆਹ ਵਿਆਹ ਦੇ ਕੱਪੜੇ
ਪੂਰੇ ਤੋਂ ਦਿੱਤੇ ਨੇ।
ਉਹ ਫਿਰ ਕਹਿੰਦੇ ਵੀ ਸਾਨੂੰ ਟਾਈਮ ਟੂਮ ਨਹੀਂ ਲੱਗਿਆ।
ਕਹਿੰਦੇ ਅਸੀਂ ਜਦੋਂ ਉਹਦੇ ਪਾ ਕੇ ਰੱਖੇ ਨੇ ਕਹਿੰਦੀ।
ਚੀਜ਼ ਖਾਧੀ ਹੈ ਨਾ ਸਾਰੀ, ਰਹਿਣ ਦੇ ਠਾਈ ਠਾਈ ਜੇ।
ਉਹਦੇ ਕਹਿੰਦੇ ਵੀ ਅਸੀਂ ਹਸਪਤਾਲ ਵੀ ਲੈ ਕੇ ਗਏ ਸੀ ਕੱਪੜੇ, ਵੀ ਉੱਥੇ ਦੇ ਦਾਂਗੇ, ਪਰ ਫਿਰ ਅਸੀਂ ਗਏ ਨਹੀਂ ਹੈਗੇ।
ਹਾਂ ਆ ਵੀ ਉੱਥੇ ਦੇ ਦਾਂਗੇ। ਉਹ ਕਹਿੰਦੇ ਵੀ ਟਾਈਮ ਹੀ ਲੱਗਿਆ, ਫਿਰ ਉਲਝੇ ਰਹੇ ਨਾ ਉਸ ਤੋਂ ਬਾਅਦ, ਤਾਂ ਕਰਕੇ ਦਿਖਾਈ ਮੜਾ।
ਆ ਆ ਕਹਿ ਨਾ ਵੀ, ਅਹ, ਕਰਨਵੀਰ ਦੇ ਵਿਆਹ ਦੇ ਨੇ।
ਹਾਂ, ਇਹ ਕਰਮਵੀਰ ਦੇ ਵਿਆਹ ਦੇ ਕੱਪੜੇ ਆਏ ਐ।
ਇਹ ਪਿੰਕ ਸੂਟ ਮਿਲ ਗਿਆ ਤੁਹਾਨੂੰ।
ਹਾਂ, ਤੇ ਇੱਕ ਹੋਰ ਲਿਫਾਫਾ ਸੀਗਾ ਮਨਪ੍ਰੀਤ, ਰੈੱਡ ਕਲਰ ਦਾ,
ਉਹ
ਚਾਚੂ ਜੀ,
ਇਹ ਕਿਹੜਾ ਹੈ?
ਉਹ ਦਿਖਾਈ।
ਕਰਨਵੀਰ ਦੇ ਵਿਆਹ ਦਾ ਸੂਟ ਮਨਪ੍ਰੀਤ ਦਾ।
ਹੂੰ
ਕੁੜੀ ਹੋਈ ਹੁਣ, ਅਹ, ਬ- ਲ- ਬ- ਉਹ ਵੀ ਆ ਗਈ ਏ, ਬੇਬੀ ਵੀ ਆ ਗਈ ਤੇ ਸੂਟ ਉਹ ਫਿਰ ਅਸੀਂ ਗਏ ਹੀ ਨਹੀਂ ਹੈਗੇ ਉਦੋਂ ਦੇ, ਉਹਨਾਂ ਵਿਚਾਰਿਆਂ ਰੱਖੇ ਸੀ ਬੰਨ
ਹਾਂ, ਸਹੀ ਗੱਲ ਆ, ਸਹੀ ਗੱਲ।
ਤੁਹਾਡੇ ਵਾਸਤੇ ਵੀ ਭੇਜਿਆ
ਕੇ।
ਤੇ ਹੁਣ ਉਹਨਾਂ ਨੇ ਦੇ ਦਿੱਤੇ।
ਇਹ ਇਹ ਮੇਰਾ।
ਹੈ।
ਇਹ ਮੰਮੀ ਤੁਹਾਡਾ ਇਹ?
ਹਾਂ, ਤੇ ਇਹ ਮਨਪ੍ਰੀਤ ਨੂੰ ਹੁਣ ਉਹਨਾਂ ਨੇ ਪਹਿਲੀ ਵਾਰੀ ਉਹਨਾਂ ਦੇ ਘਰ ਗਈ ਤੇ ਦਿੱਤਾ।
ਅੱਛਾ, ਹਾਂ, ਫਸਟ ਟਾਈਮ ਗਈ ਤਾਂ ਦਿੱਤਾ ਇਹ ਆਹ ਵਾਲਾ।
ਹਾਂ ਹਾਂ।
ਤੇ ਇੱਕ ਹੋਰ ਸੂਟ ਆ, ਉਹ ਵੀ ਦਿਖਾਇਓ।
ਇਹ ਵਿਖਾਈ ਮਾੜਾ ਜਿਹਾ।
ਇੱਧਰ ਵੇਖੋ,
ਕਾਲਾ ਹੈ ਕਿ ਨੀਲਾ ਹੈ?
ਇਹ
ਇਹ ਕਿਹੜਾ ਸੂਟ ਹੈ?
ਬਲੈਕ ਹੈ।
ਇਹ ਮੰਨੀ ਨੂੰ ਦਿੱਤੀ ਸਨੀ ਦੀ ਸ਼ਰਟ ਏ, ਸੀਤੀ ਸਤਾਈ।
ਹਾਂ, ਆਹ ਸ਼ਰਟ ਆ ਇੱਕ ਸੀਤੀ ਸਵਾਈ ਰੈਡੀਮੇਡ। ਤੇ ਆ ਵਿੱਚ ਸੌ ਰੁਪਈਆ ਤੇ ਸੂਟ ਆ ਕਿਹਦਾ?
ਮੇਰਾ ਇਹ ਤੇ ਇੱਕ ਮਨਪ੍ਰੀਤ ਦਾ ਨਾ।
ਇੱਕ ਮਨਪ੍ਰੀਤ ਦਾ, ਹਾਂ, ਤੇ ਇੱਕ ਮੰਮੀ ਦਾ।
ਤੇ ਇਹ
ਤੇ ਇਹ ਮਨਪ੍ਰੀਤ ਦਾ ਹੁਣ ਦਿੱਤਾ ਜਿਹੜਾ ਵੀ ਹੁਣ ਫਸਟ ਟਾਈਮ ਘਰ ਗਈ ਸੀ।
ਇਹ ਇਹ
ਤੇ ਇਹ ਪਤਾ ਨਹੀਂ ਹੁਣ ਡੈਡੀ ਦਾ ਹੋਏਗਾ।
ਡੈਡੀ ਦਾ। ਹੂੰ ਇਹ ਹੁਣ ਦਿੱਤਾ ਨਾਲ ਇਹਨਾਂ ਦੇ ਇਹਨਾਂ ਦੇ
ਅੱਛਾ ਅੱਛਾ, ਹੁਣ
ਪੰਨੀ ਨੂੰ। ਅੱਛਾ
ਨਾਲ ਤੌਲੀਆ ਸੀ ਇੱਕ, ਪੱਗ ਨਹੀਂ ਸੀ ਹੈਗੀ, ਤੌਲੀਆ।
ਦਿੱਤਾ ਮੈਨੂੰ ਦਿੱਤਾ ਨਾਲ ਇਹ ਇਹ ਵਾਲਾ ਸੂਟ। ਮੈਂ ਗਿਆ ਨਾ ਮਨਪ੍ਰੀਤ ਨੂੰ ਲੈ ਕੇ ਪਹਿਲੀ ਵਾਰੀ, ਤਾਂ ਕਰਕੇ ਉਹ ਵਾਲਾ ਦਿੱਤਾ ਮੈਨੂੰ।
ਅੱਛਾ,
ਕਿੰਨਾ ਸੋਹਣਾ
ਤੇ
ਇਹ ਮੰਨੀ ਦੇ ਦਾ।
ਲੱਗਦਾ ਹੈ।
ਇਹ, ਹਾਂ, ਇਹ ਵੀ ਸੂਟ ਹੈ। ਖੋਲ ਖੋਲ,
ਖੋਲ ਖੋਲ।
ਵੈਸੇ ਲੋਕ ਬੜੇ ਮਸ਼ਹੂਰ ਹੈ।
ਪਤਾ ਨਹੀਂ ਲੱਗ ਰਿਹਾ ਸੀ ਕਿੱਧਰੋਂ ਖੋਲਣਾ।
ਅੱਛਾ, ਇਹ ਮੰਨੀ ਦਾ।
ਹਾਂ, ਇਹ ਸੂਟ ਆ ਇੱਕ, ਕਿੰਨਾ ਸੋਹਣੀ ਪੈਕਿੰਗ ਆ ਯਾਰ, ਹੈਨਾ? ਤੇ ਆ ਤੋਲੀਆ, ਦੋ ਤੋਲੀਏ ਆ ਗਏ।
ਕਿਤਾਬ ਜਿੱਦੀ
ਇੱਕ ਤੁਹਾਨੂੰ ਲਾਇਆ ਨਾ, ਇੱਕ ਡੈਡੀ ਨੂੰ ਲਾਇਆ।
ਅੱਛਾ ਅੱਛਾ, ਠੀਕ ਹੈ, ਇੱਕ ਡੈਡੀ ਨੂੰ, ਠੀਕ
ਤੁਹਾਡੇ ਦਾ
ਇੱਕ ਮਿੰਟ।
ਹੈ। ਉਸ ਤੋਂ ਬਾਅਦ ਆਹਾ,
ਇੱਕ ਇਹ ਮੰਨੀ ਦੇ ਨਾਲ ਲਾਇਆ ਹੋਇਆ
ਹਾਂ, ਇੱਕ ਆਹ ਲਾਇਆ ਹੋਇਆ ਸੂਟ, ਇੱਕ ਆਹ ਸੂਟ।
ਦਾਦੂ ਦਾ ਕੋਟ ਪੈਂਟ,
ਇਹ ਮੰਨੀ ਦਾ।
ਹਾਂ,
ਦਾਦੂ ਦਾ ਕੋਟ ਪੈਂਟ।
ਇਹ ਮੰਨੀ ਦਾ ਸੂਟ।
ਓਹੋ ਵਾਹ, ਅੱਛਾ, ਇੱਕ ਡੈਡੀ ਦਾ, ਇੱਕ ਮੰਨੀ ਦਾ, ਇੱਕ ਮੇਰਾ, ਹਨਾ?
ਵਿਆਹ ਦਾ ਵਿਆਹ ਦਾ।
ਹਾਂ,
ਹੂੰ
ਤੁਹਾਡੀ ਇੱਕ ਸ਼ਰਟ ਹੈ ਹੁਣ ਜਿਹੜੀ ਰੈਡੀਮੇਡ
ਹੈ ਨਾ, ਇਹ ਨਾ ਇਹ ਤੋਲੀਏ ਨਾਲ ਲਾਏ ਨੇ ਨਾ, ਇਹ ਮੰਨੀ ਦਾ, ਪਰ ਉਹਨਾਂ ਨੇ ਉਹਨਾਂ ਨੇ ਇਹ ਇਹ ਤੋਲੀਆ,
ਹਾਂ, ਤੋਲੀਏ ਨਾਲ ਲਾਤੇ ਨੇ। ਹਾਂ, ਉਹ ਪੱਗਾਂ ਨਹੀਂ ਨਾ ਲਗਾਉਂਦੇ, ਫਿਰ
ਆ ਮੈਨੂੰ ਦੇ ਦੇ
ਇਹ
ਤੋਲੀਏ ਲਾ ਦਿੰਦੇ ਨੇ।
ਚੰਗਾ ਚਾਚੂ ਦਾ ਸੂਟ।
ਇਹ ਇਹ ਸੰਨੀ ਦਾ ਤੌਲੀਆ ਤੇ ਸੂਟ ਹਨਾ।
ਹਾਂ ਹਾਂ
ਇਹ ਖਲੋ ਜਾ।
ਉਹ ਮੈਨੂੰ ਦੇ ਦੇ।
ਇਹ ਇਹ ਡੈ ਇੱਕ ਡੈਡੀ ਦਾ ਤੇ ਇਹ, ਤੌਲੀਆ ਨਾਲ ਹਨਾ, ਸੂਟ ਤੌਲੀਆ
ਇਹਨੂੰ ਉਠਾਓ ਪਹਿਲਾਂ ਇਹਨੂੰ।
ਹੂੰ ਹਾਂ, ਇਹ ਤੋਲੀਆ ਦੇ ਸੂਟ ਆ ਗਿਆ।
ਡੈਡੀ ਦਾ।
ਹਾਂ,
ਇਹ ਸ਼ਰਟ।
ਸ਼ਰਟ ਵਿਖਾਤੀ ਵਿਖਾਤੀ ਤੇ।
ਇਹ ਸ਼ਰਟ ਹੈ ਇੱਕ।